ਰੋਪੜ ਬਲਾਚੌਰ ਮੁੱਖ ਮਾਰਗ ਨੈਸ਼ਨਲ ਹਾਈਵੇ ਪਿੰਡ ਰਾਏਪੁਰ ਨੰਗਲ ਨੇੜੇ ਮਾਜਰਾ ਜੱਟਾ ਵਿਖੇ ਇੱਕ ਵਿਅਕਤੀ ਦੀ ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਮਿਲੀ ਹੈ। ਜਾਣਕਾਰੀ ਮੁਤਾਬਕ ਥਾਣਾ ਕਾਠਗੜ੍ਹ ਦੇ ਮੁੱਖ ਅਫਸਰ ਇੰਸਪੈਕਟਰ ਰਣਜੀਤ ਸਿੰਘ ਨੇ ਦੱਸਿਆ ਕਿ ਪਿੰਡ ਮਾਜਰਾ ਜੱਟਾ ਦੇ ਨਜ਼ਦੀਕ ਇੱਕ ਅਣਪਛਾਤੇ ਵਿਅਕਤੀ ਦੀ ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਮਿਲੀ ਹੈ, ਜਿਸ ਦੀ ਪਹਿਚਾਣ ਹਾਲੇ ਤੱਕ ਨਹੀਂ ਹੋ ਪਾਈ ਹੈ। ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਬਲਾਚੌਰ ਸਰਕਾਰੀ ਹਸਪਤਾਲ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ ਹੈ। ਉਨ੍ਹਾਂ ਮੁਤਾਬਕ ਇਸ ਕਤਲ ਪਿੱਛੇ ਕਿਸੇ ਦੀ ਸਾਜ਼ਿਸ਼ ਲੱਗਦੀ ਹੈ, ਜਿਸ ਦਾ ਪਤਾ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ।
ਇਹਦੇ ਬਾਰੇ ਦੱਸਿਓ ਵੀ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਇਤਲਾਹ ਮਿਲੀ ਸੀ ਸਵੇਰੇ ਕਿ ਇੱਕ ਰਾਏਪੁਰ ਪਿੰਡ ਦੇ ਆਪੋਜ਼ਿਟ ਸਾਈਡ ਨਹਿਰ ਵਾਲੇ ਪਾਸੇ ਰੋਡ ਦੇ ਨਾਲ ਇੱਕ ਡੈੱਡ ਬੋਡੀ ਪਈ ਹੈ, ਕੋਈ ਨੌਜਵਾਨ ਦੀ, 20 22 ਸਾਲ ਦਾ ਹੈਗਾ। ਤੇ ਉਹ ਮੌਕੇ ਤੇ ਆਏ ਆ, ਪਰ ਇਹਦੇ ਆਇਡੈਂਟੀਫਾਈ ਨਹੀਂ ਹੋਇਆ, ਇਹਦੀ ਆਇਡੈਂਟੀਫਿਕੇਸ਼ਨ ਕਰ ਰਹੇ ਆ। ਤੇ ਆ ਰਹੀ ਹੈ, ਫੋਰੈਂਸਿਕ ਦੀ ਟੀਮ ਆ ਰਹੀ ਹੈ ਬਾਕੀ।
ਸਰ, ਇਹ ਪ੍ਰਵਾਸੀ ਲੱਗਦਾ ਕਿ ਕੋਈ ਇੱਥੋਂ ਲੋਕਲ ਲੱਗਦਾ? ਕੋਈ ਇਹਦੇ ਬਾਰੇ ਆਈਡੀਆ ਲੱਗਿਆ ਕੋਈ ਕਿ ਨਹੀਂ?
ਪ੍ਰਵਾਸੀ ਤੇ ਨਹੀਂ ਲੱਗਦਾ ਹੈਗਾ, ਲੱਗਦਾ ਤੇ ਲੋਕਲ ਹੈ, ਪਰ ਬਾਕੀ ਹੁਣ ਆਇਡੈਂਟੀਫਾਈ ਹੋਣ ਤੋਂ ਬਾਅਦ ਹੀ ਪਤਾ ਦੱਸ ਸਕਦੇ ਕੀ ਹੈ।
ਇਹਦੇ ਸਰੀਰ ਦੇ ਉੱਤੇ ਕੋਈ ਚੋਟ ਦੇ ਨਿਸ਼ਾਨ ਵੀ ਹੈਗੇ ਆ?
ਉਹ ਦੱਸਣਗੇ, ਫੋਰੈਂਸਿਕ ਟੀਮ ਆਊਗੀ ਜੀ ਮੌਕੇ ਤੇ।
ਗਲੇ ਦੇ ਉੱਤੇ ਜਿੱਦਾਂ ਨਿਸ਼ਾਨ ਦਿਖ ਰਹੇ ਆ?
ਹਾਂ, ਉਹ ਲੱਗਦੇ ਹੈਗੇ ਦੇਖਣ ਨੂੰ, ਬਾਕੀ ਕਲੀਅਰ ਹੋਊ ਟੀਮ ਕਰਕੇ।
ਕੋਈ ਇਹਦੇ ਕੋਲੋਂ ਕੋਈ ਸਾਧਨ ਮਿਲਿਆ ਜਾਂ ਮੋਬਾਈਲ ਵਗੈਰਾ ਕੁਝ ਮਿਲਿਆ ਜੀ?
ਨਹੀਂ ਨਹੀਂ, ਏਦਾਂ ਦਾ ਕੁਝ ਨਹੀਂ।
ਹੁਣ ਇਹ ਕਿੱਥੇ ਸਰਕਾਰੀ ਹਸਪਤਾਲ ਦੀ ਮੋਰਚਰੀ ਲਗਾ?
ਹਾਂਜੀ, ਇਹ ਫੋਰੈਂਸਿਕ ਟੀਮ ਦੇ ਆਉਣ ਤੋਂ ਬਾਅਦ ਮੌਕੇ ਤੋਂ ਲੈ ਕੇ ਬਾਡੀ 72 ਘੰਟੇ ਵਾਸਤੇ ਰਖਾਵਾਂਗੇ ਆਇਡੈਂਟੀਫਿਕੇਸ਼ਨ ਵਾਸਤੇ।
ਕੁਝ ਦਿਨ ਪਹਿਲਾਂ ਕੋਈ ਇਤਲਾਹ ਆਈ ਹੋਵੇ ਕਿਸੇ ਦੀ ਗੁੰਮਸ਼ੁਦਗੀ ਦੀ?
ਸਾਡੇ ਥਾਣੇ ਹੈ ਨਹੀਂ ਗੀ, ਪਰ ਅਸੀਂ ਆਸ-ਪਾਸ ਦੇ ਥਾਣੇ ਜਾਂ ਹੋਰ ਜ਼ਿਲ੍ਹਿਆਂ ਦੇ ਵਿੱਚ ਪਤਾ ਕਰ ਰਹੇ ਹਾਂ, ਅਗਰ ਕਿਸੇ ਦੇ ਕੋਲ ਮਿਸਿੰਗ ਦੀ ਕੰਪਲੇਂਟ ਕੋਈ ਹੋਵੇ ਤਾਂ ਉਸ ਹਿਸਾਬ ਨਾਲ ਵੀ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ।